ਪੰਜਾਬ ਦਾ ਐਕਟਰ ਧਰਮਿੰਦਰ, ਜਿਸ ਨੇ ਬਾਲੀਵੁੱਡ ਵਿੱਚ ਜਾ ਕੇ ਪੰਜਾਬ ਅਤੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ, ਜਿਸ ਨੇ ਕਾਫੀ ਵੱਡੀਆਂ ਫਿਲਮਾਂ ਵੀ ਬਾਲੀਵੁੱਡ ਨੂੰ ਦਿੱਤੀਆਂ, ਉਹ ਹੀਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਅੱਜ ਸਵੇਰ ਮੁੰਬਈ ਦੇ ਹਸਪਤਾਲ ਵਿੱਚ ਉਸ ਦਾ ਦੇਹਾਂਤ ਹੋ ਗਿਆ। ਧਰਮਿੰਦਰ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਉਹਨਾਂ ਨੂੰ ਲਿਵਰ ਸੰਬੰਧੀ ਸਮੱਸਿਆਵਾਂ ਆ ਰਹੀਆਂ ਸੀ, ਜਿਸ ਕਰਕੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਹਸਪਤਾਲ ਵਿੱਚ ਐਡਮਿਟ ਕਰਵਾ ਦਿੱਤਾ, ਪਰ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ ਤੇ ਅੱਜ ਸਵੇਰ ਇਹ ਖਬਰ ਬਾਹਰ ਆਈ ਕਿ ਧਰਮਿੰਦਰ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਉਹਨਾਂ ਦਾ ਪਰਿਵਾਰ ਪਿੱਛੋਂ ਸਦਮੇ ਦੇ ਵਿੱਚ ਆ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਆਪਣੇ ਪਰਿਵਾਰ ਦੇ ਲਈ ਬਹੁਤ ਕੁਛ ਕੀਤਾ। ਧਰਮਿੰਦਰ ਜਦੋਂ ਪੰਜਾਬ ਦੇ ਵਿੱਚ ਰਹਿੰਦੇ ਸੀ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਵਿਆਹ ਆਪਣੇ ਇੱਕ ਸਾਥੀ ਦੀ ਬੇਟੀ ਦੇ ਨਾਲ ਕਰਵਾ ਦਿੱਤਾ ਸੀ ਆਪਣੀ ਜਾਣ ਪਛਾਣ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਤਕਰੀਬਨ ਉੱਨੀ ਵੀਹ ਸਾਲ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਸੀ। ਪਰ ਜਦੋਂ ਧਰਮਿੰਦਰ ਮੁੰਬਈ ਦੇ ਵਿੱਚ ਫਿਲਮਾਂ ਦੇ ਵਿੱਚ ਕੰਮ ਕਰਨ ਗਏ ਤਾਂ ਉਹਨਾਂ ਦੀ ਉੱਥੇ ਮੁਲਾਕਾਤ ਹੇਮਾ ਮਾਲਿਨੀ ਐਕਟਰੀ ਐਕਟਰਨੀ ਦੇ ਨਾਲ ਹੋਈ ਅਤੇ ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਪਿਆਰ ਹੋ ਗਿਆ। ਪਰਿਵਾਰ ਪਹਿਲਾਂ ਸਹਿਮਤੀ ਦੇ ਵਿੱਚ ਨਹੀਂ ਸੀ, ਕਿਉਂਕਿ ਧਰਮਿੰਦਰ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਸੀ ਅਤੇ ਸਿੱਖ ਫੈਮਿਲੀ ਦੇ ਵਿੱਚ ਸਿਰਫ ਇੱਕੋ ਵਿਆਹ ਨੂੰ ਹੀ ਮਨਜ਼ੂਰੀ ਦਿੱਤੀ ਜਾਂਦੀ ਆ। ਧਰਮਿੰਦਰ ਕਾਫੀ ਪਰਿਵਾਰ ਨਾਲ ਨਾਰਾਜ਼ ਹੋਏ, ਘਰ ਵਿੱਚ ਕਲੇਸ਼ ਰਹਿਣ ਲੱਗਾ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਪਹਿਲੀ ਪਤਨੀ ਨੂੰ ਤਲਾਕ ਤਾਂ ਦੇ ਦਿੱਤਾ, ਪਰ ਉਹਨਾਂ ਨੂੰ ਆਪਣੇ ਨਾਲ ਰੱਖਿਆ ਅਤੇ ਮੁੰਬਈ ਜਾ ਕੇ ਹੇਮਾ ਮਾਲਿਨੀ ਨਾਲ ਦੂਜਾ ਵਿਆਹ ਕਰਵਾ ਲਿਆ ਅਤੇ ਬਾਅਦ ਵਿੱਚ ਉਸ ਦੀ ਦੂਜੀ ਪਤਨੀ ਅਤੇ ਉਸ ਦਾ ਸਾਰਾ ਪਰਿਵਾਰ ਹੀ ਮੁੰਬਈ ਦੇ ਵਿੱਚ ਸ਼ਿਫਟ ਹੋ ਗਿਆ। ਉਹ ਤਕਰੀਬਨ ਉਹਨਾਂ ਦੀ ਦੂਸਰੀ ਪਤਨੀ ਦੇ ਹੁਣ ਕਾਫੀ ਪਹਿਲਾਂ ਬਿਆਨ ਸਾਹਮਣੇ ਆਏ ਕਿ ਉਹ ਆਪਣੇ ਪਤੀ ਨਾਲ ਨਾਰਾਜ਼ ਨਹੀਂ ਹਨ, ਕਿਉਂਕਿ ਧਰਮਿੰਦਰ ਨੇ ਇੱਕ ਚੰਗੇ ਪਤੀ ਹੋਣ ਦਾ ਫਰਜ਼ ਨਿਭਾਇਆ। ਉਸਨੇ ਜੋ ਮੰਗਿਆ ਉਸ ਨੂੰ ਦਿੱਤਾ, ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ, ਆਪਣੇ ਬੱਚਿਆਂ ਪ੍ਰਤੀ ਫਰਜ਼ ਨਿਭਾਇਆ, ਕਿਉਂਕਿ ਆਪਾਂ ਨੂੰ ਪਤਾ ਸੰਨੀ ਦਿਓਲ ਉਹਨਾਂ ਦੀ ਪਹਿਲੀ ਪਤਨੀ ਦਾ ਬੇਟਾ, ਪਰ ਫਿਰ ਵੀ ਉਸਨੇ ਆਪਣੇ ਨਾਲ ਰੱਖਿਆ। ਧਰਮਿੰਦਰ ਨੇ ਉਸ ਨੂੰ ਫਿਲਮਾਂ ਦੇ ਵਿੱਚ ਕੰਮ ਦਿਵਾਇਆ, ਉਸ ਨੂੰ ਇੱਕ ਚੰਗਾ ਐਕਟਰ ਬਣਾਇਆ ਅਤੇ ਇੱਕ ਚੰਗੇ ਪਿਤਾ ਹੋਣ ਦਾ ਫਰਜ਼ ਨਿਭਾਇਆ। ਪਰ ਇਸ ਦੇ ਨਾਲ ਨਾਲ ਇਹ ਚੀਜ਼ ਉਹ ਹੇਮਾ ਮਾਲਿਨੀ ਅਤੇ ਉਸਦੇ ਪਰਿਵਾਰ ਨੂੰ ਚੰਗੀ ਨਹੀਂ ਸੀ ਲੱਗਦੀ ਅਤੇ ਰਿਸ਼ਤੇਦਾਰਾਂ ਵਿੱਚ ਥੋੜ੍ਹੀ ਕੁੜੱਤਣ ਆਉਣ ਲੱਗੀ ਅਤੇ ਉਹਨਾਂ ਦੇ ਘਰ ਵਿੱਚ ਵੀ ਆਪਾਂ ਅਕਸਰ ਵੇਖਿਆ ਕਿ ਥੋੜ੍ਹਾ ਬਹੁਤਾ ਕਲੇਸ਼, ਜਿਵੇਂ ਕਿ ਖਬਰਾਂ ਦੇ ਵਿੱਚ ਵੀ ਸਾਹਮਣੇ ਆ ਜਾਂਦਾ ਸੀ ਕਿ ਅੱਜ ਉਹ ਨਾਰਾਜ਼ ਹਨ, ਉਹ ਇੱਕ ਦੂਜੇ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦੇ। ਘਰ ਦੇ ਵਿੱਚ ਕਲੇਸ਼ ਰਹਿਣ ਕਾਰਨ ਧਰਮਿੰਦਰ ਕਾਫੀ ਅਪਸੈਟ ਵੀ ਰਹਿੰਦਾ ਸੀ ਤੇ ਉਹ ਸ਼ਰਾਬ ਵੀ ਜ਼ਿਆਦਾ ਪੀਣ ਲੱਗ ਗਏ ਸੀ। ਆਪਾਂ ਵੇਖਿਆ ਉਹ ਫਾਰਮ ਹਾਊਸ ਦੇ ਵਿੱਚ ਕਈ ਵਾਰੀ ਇਕੱਲੇ ਵੀ ਰਹਿੰਦੇ ਰਹੇ ਆ। ਇਹ ਖਬਰਾਂ ਵੀ ਆਉਂਦੀਆਂ ਰਹੀਆਂ ਕਿ ਧਰਮਿੰਦਰ ਆਪਣੇ ਫਾਰਮ ਹਾਊਸ ਦੇ ਵਿੱਚ ਇਕੱਲੇ ਰਹਿੰਦੇ ਆ, ਨਾ ਤਾਂ ਉਹ ਆਪਣੀ ਪਹਿਲੀ ਪਤਨੀ ਦੇ ਨਾਲ ਰਹਿੰਦੇ ਆ, ਨਾ ਹੀ ਦੂਜੀ ਪਤਨੀ ਦੇ ਨਾਲ ਰਹਿੰਦੇ ਆ। ਪਰ ਫਿਰ ਵੀ ਉਹਨਾਂ ਨੇ ਆਪਣਾ ਜੋ ਫਰਜ਼ ਹੁੰਦਾ, ਉਹਨਾਂ ਨੇ ਪਹਿਲੀ ਪਤਨੀ ਦੇ ਨਾਲ ਵੀ ਆਪਣਾ ਪੂਰਾ ਫਰਜ਼ ਨਿਭਾਇਆ ਤੇ ਦੂਸਰੀ ਪਤਨੀ ਦੇ ਨਾਲ ਵੀ ਉਸੇ ਤਰ੍ਹਾਂ ਹੀ ਰਹਿੰਦੇ ਰਹੇ। ਉਹ ਆਪਣੇ ਫਰਜ਼ ਤੋਂ ਕਦੇ ਪਿੱਛੇ ਨਹੀਂ ਹਟੇ ਤੇ ਇੱਕ ਚੰਗੇ ਪਤੀ ਹੋਣ ਦਾ ਸਬੂਤ ਦਿੱਤਾ। ਪਰ ਹੁਣ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਬਾਅਦ ਹੁਣ ਵੇਖਣਾ ਹੋਵੇਗਾ ਕਿ ਉਹਨਾਂ ਦੇ ਸੰਸਕਾਰ ਮੌਕੇ ਕੀ ਖਬਰਾਂ ਸਾਹਮਣੇ ਆਉਂਦੀਆਂ ਨੇ, ਕੀ ਉਹਨਾਂ ਦੇ ਸੰਸਕਾਰ ਦੀਆਂ ਜੋ ਰਸਮਾਂ ਉਹ ਉਸ ਦਾ ਪਹਿਲਾ ਪਰਿਵਾਰ ਨਿਭਾਵੇਗਾ ਜਾਂ ਉਸ ਦਾ ਦੂਸਰਾ ਪਰਿਵਾਰ ਆਪਣੇ ਰੀ ਰੀਤੀ ਰਿਵਾਜ਼ਾਂ ਮੁਤਾਬਕ ਉਸ ਦਾ ਸੰਸਕਾਰ ਕਰੇਗਾ। ਹੁਣ ਕਿਉਂਕਿ ਹਾਲੇ ਸਿਰਫ ਖਬਰਾਂ ਇਹੀ ਆਈਆਂ ਨੇ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਇਸ ਤੋਂ ਬਾਅਦ ਕੋਈ ਖਬਰ ਸਾਹਮਣੇ ਨਹੀਂ ਆਈ। ਪਰ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਉਸ ਦਾ ਸੰਸਕਾਰ ਕਦੋਂ, ਕਿੱਥੇ ਤੇ ਕਿੰਨੇ ਵਜੇ ਕੀਤਾ ਜਾਂਦਾ।